ਹਲਕਾ ਕਾਦੀਆਂ ਦੇ ਪਿੰਡ ਜੋਗੀ ਚੀਮਾ ਦੀ ਰਹਿਣ ਵਾਲੀ 19 ਸਾਲਾ ਲੜਕੀ ਮਹਿਕ ਸ਼ਰਮਾ ਦਾ ਲੰਡਨ 'ਚ ਉਸਦੇ ਪਤੀ ਵੱਲੋਂ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇਸ ਮੌਕੇ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਦਾ ਮ੍ਰਿਤਕਾ ਦਾ ਪਤੀ ਸਾਹਿਲ ਲੰਡਨ ਗਿਆ ਸੀ, ਉਹਨਾਂ ਦੀ ਬੇਟੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ। ਉਹ ਸ਼ੱਕੀ ਕਿਸਮ ਦਾ ਵਿਅਕਤੀ ਸੀ ਅਤੇ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ ਸੀ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਬੇਟੀ ਦੀ ਮ੍ਰਿਤਕ ਦੇ ਭਾਰਤ ਲਿਆਉਣ ਲਈ ਪ੍ਰਬੰਧ ਕੀਤੇ ਜਾਣ।
ਕਿੰਨਾ ਕੁ ਚਿਰ ਹੋਇਆ ਵਿਆਹ ਨੂੰ?
1.5 ਸਾਲ ਹੋ ਗਿਆ।
ਇਹ ਬਾਹਰ ਕਦੋਂ ਗਏ ਆ ਇੰਗਲੈਂਡ?
ਹਾਂਜੀ, ਇਹ ਸਾਲ ਹੋ ਚਲਾ ਬਸ, ਆ 20 ਤਰੀਕ ਨੂੰ ਸਾਲ ਹੋਏ ਨਾ ਨਵੰਬਰ ਦੀ।
ਹੁਣ ਉੱਥੇ ਕੀ ਮਸਲਾ ਹੋਇਆ, ਕੁਝ ਪਤਾ ਲੱਗਾ ਕੀ ਗੱਲ?
ਉਹਨਾਂ ਨੇ ਕਤਲ ਕਰਤਾ ਉਹਦੇ ਘਰ ਵਾਲੇ ਨੇ ਚਾਕੂ ਮਾਰ ਮਾਰ ਕੇ ਮੇਰੀ ਧੀ ਦਾ।
ਕੋਈ ਪਹਿਲਾਂ ਵੀ ਕੋਈ ਲੜਾਈ ਝਗੜਾ, ਕੋਈ ਮਸਲਾ?
ਹਾਂਜੀ ਹਾਂ, ਕਰਦਾ, ਬਾਹਰ ਜਾ ਕੇ ਕਰਦਾ ਰਿਹਾ ਵਾ ਜ਼ਿਆਦਾ। ਹੁਣ ਪਰੇਸ਼ਾਨ ਬੜਾ ਕੀਤਾ ਉਹਨੇ ਸਾਨੂੰ।
ਫਰੌਤੀ ਦੀ ਮੰਗ ਕੌਣ ਕਰਦਾ 50 ਲੱਖ ਦੀ, ਉਹ ਵੀ ਦੱਸ।
ਉਹ ਉਹਦਾ ਸਹੁਰਾ। ਮੈਨੂੰ ਮੈਂ ਕਿਹਾ ਮੇਰੀ ਧੀ ਬੁਲਾ ਦੇ ਇੱਧਰ, ਕਹਿੰਦਾ ਮੈਨੂੰ 50 ਲੱਖ ਰੁਪਇਆ ਦੇ ਦੇ, ਤੇਰੀ ਧੀ ਫੇਰ ਬਣਾ।
ਕੌਣ ਮੰਗਦਾ ਸੀ?
ਸਹੁਰਾ ਉਹਦਾ ਕਹਿੰਦਾ 50 ਲੱਖ ਰੁਪਇਆ ਦੇ ਦੋ, ਫੇਰ ਤੁਹਾਡੀ ਧੀ ਬੁਲਾ ਦਾਂਗੇ। ਆਏ ਹਾਏ ਮੇਰਾ ਮੇਰਾ ਉਹਨਾਂ ਦਾ ਇੱਕ ਮੁੰਡਾ ਆ, ਇੱਕ ਕੁੜੀ ਆ।
ਕੋਈ ਬੱਚਾ ਹੈਗਾ ਉਹਨਾਂ ਦਾ?
ਹਾਏ ਮੇਰਾ।
ਨਹੀਂ, ਤੁਹਾਡਾ ਦੋਤੀ ਦੋਤਾ ਕੋਈ?
ਨਹੀਂ, ਕੋਈ ਨਹੀਂ ਆ। ਮੇਰੇ ਛੋਟੇ ਦੋ ਬੱਚੇ, ਮੇਰਾ ਘਰ ਵਾਲਾ ਵੀ ਨੀ ਗਾ। ਮੇਰਾ ਕੋਈ ਨਹੀਂ, ਨਾ ਮੇਰਾ ਅੱਗੇ ਨਾ ਮੇਰਾ ਪਿੱਛੇ। ਮੈਂ ਆਪਣਾ ਪੈਨਸ਼ਨ ਦੇ ਸਿਰ ਤੋਂ ਟਾਈਮ ਪਾਸ ਕਰਦੀ, ਮੈਨੂੰ 1500 ਰੁਪਇਆ ਪੈਨਸ਼ਨ ਹੀ ਆਉਂਦੀ ਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੇਰੀ ਬੱਚੀ ਨੂੰ ਇੱਧਰ ਬੁਲਾਇਆ ਜਾਏ ਤੇ ਉਹਨੂੰ ਗੋਲੀ ਮਾਰ ਦੋ ਤੇ ਹੀ ਉਹ ਘਰ ਵਾਲੇ ਨੂੰ। ਮੈਨੂੰ ਕੁੜੀ ਚਾਹੀਦੀ ਆ, ਮੈਨੂੰ ਮੇਰੀ ਕੁੜੀ ਬੁਲਾ ਦੋ ਮੇਰੀ। ਮੈਂ ਕਿਹਾ ਹਾਏ ਰੱਬਾ, ਮੈਂ ਛੱਡ ਦੇ ਮੰਮੀ, ਨਹੀਂ ਕੋਈ ਨਹੀਂ, ਆਪੇ ਸੁਧਰ ਜਾਊਗਾ।
ਚੀਮਾ ਤੋਂ ਤੇ ਗਰੀਬ, ਬਹੁਤ ਗਰੀਬ ਪਰਿਵਾਰ ਵਾ ਜੀ। ਕੁੜੀ ਦਾ ਜਿਹੜਾ ਮਤਲਬ ਪਿਓ ਦੀ ਡੈਥ ਹੋ ਚੁੱਕੀ ਹੈ। ਕੁੜੀ ਦੀ ਜਿਹੜੀ ਸ਼ਾਦੀ ਉਹ ਸਾਰੇ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਹੋਈ ਸੀ ਤੇ ਮਤਲਬ ਇਨਸਾਫ ਚਾਹੀਦਾ। ਅਕਸਰ ਹੀ ਕੁੜੀ ਨੂੰ ਜਿਹੜੇ ਆ ਇਹਦੇ ਮਤਲਬ ਕੁੜੀ ਦੇ ਸਹੁਰੇ ਇਹਨੂੰ ਤੰਗ ਕਰਦੇ ਰਹਿੰਦੇ ਸੀ। ਇਹਦੇ ਕੋਲ ਮਤਲਬ ਫਰੌਤੀ ਮੰਗਦੇ ਵੀ ਸਾਨੂੰ 50 ਲੱਖ ਰੁਪਈਆ ਦਿਓ। ਗਰੀਬ ਪਰਿਵਾਰ ਹੋਣ ਦੇ ਨਾਤੇ 50 ਲੱਖ ਰੁਪਈਆ ਕਿੱਥੋਂ ਦੇਣਗੇ, ਕਿਉਂਕਿ ਇਹਨਾਂ ਕੁੜੀ ਦੀ ਮੈਰਿਜ ਹੀ ਬੜੀ ਔਖੀ ਕੀਤੀ। ਤੇ ਮਤਲਬ ਕੁੜੀ ਨੂੰ ਜੋ ਪੜ੍ਹਾਈ ਕਰਾਈ ਸੀ ਇਹਨਾਂ ਨੇ, ਮਾਂ ਪਿਓ ਨੇ ਕਰਾਈ, ਪੈਸੇ ਲਾ ਕੇ ਸਹੁਰਿਆਂ ਨੇ ਬਾਹਰ ਭੇਜਿਆ ਸੀ। ਇੱਕ ਸਾਲ ਕੁੜੀ ਬਾਹਰ ਰਹੀ ਹੈ, ਫਿਰ ਮੁੰਡੇ ਨੂੰ ਬਾਹਰ ਲੈ ਗਈ ਨਾਲ। ਉੱਥੇ ਜਾ ਕੇ ਮੁੰਡਾ ਅਕਸਰ ਨਸ਼ਿਆਂ ਦਾ ਆਦੀ ਸੀ ਤੇ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਤੇ ਮੁੰਡੇ ਦਾ ਚਾਚਾ ਵੀ ਜੋ ਆ ਬਾਹਰ ਰਹਿੰਦਾ।
ਤੇ ਕੱਲ ਸਾਨੂੰ ਸ਼ਾਮੀ ਪਤਾ ਲੱਗਾ ਵੀ ਕੁੜੀ ਦੀ ਉਹਨੇ ਚਾਕੂ ਮਾਰ ਕੇ ਹੱਤਿਆ ਕਰਤੀ ਹੈ। ਵੀਡੀਓ ਕਾਲ ਆਈ, ਵੀਡੀਓ ਕਾਲ ਦੇ ਵਿੱਚ ਦੋਵਾਂ ਬੰਦਿਆਂ ਨੂੰ ਧਮਕੀਆਂ ਆਈਆਂ, ਲਾਈਵ ਹੋ ਕੇ ਨਾ ਧਮਕੀਆਂ ਦਿੱਤੇ, ਇਹ ਮਸਲਾ ਨਾ ਚੁੱਕਿਓ ਤੇ ਡੈੱਡ ਬੋਡੀ ਜਿਹੜੀ ਆ ਇਹ ਪੰਜਾਬ ਨਾ ਮੰਗਾਇਓ, ਨਹੀਂ ਤੇ ਤੁਹਾਡਾ ਮਾੜਾ ਹਸ਼ਰ ਹੋਵੇਗਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਜਗਰੂਪ ਸਿੰਘ ਸੇਖਵਾਂ ਕੋ ਬੇਨਤੀ ਮਦਦ ਮੰਗਦੇ ਹਾਂ, ਇਹਦੀ ਡੈੱਡ ਬਾਡੀ ਜਿਹੜੀ ਆ ਉਹ ਪੰਜਾਬ ਲਿਆਂਦੀ ਜਾਵੇ।
ਡੈਡੀ 50 ਲੱਖ।
ਤੇ ਮੈਂ ਦੱਸਿਆ ਵੀ ਫਰੌਤੀ ਦੀ ਮੰਗ ਜਿਹੜੀ ਉਹ ਅਕਸਰ ਸਹੁਰਾ ਪਰਿਵਾਰ ਕਰਦਾ ਰਹਿੰਦਾ ਸੀ ਤੇ ਅਸੀਂ ਐਸਐਸਪੀ ਗੁਰਦਾਸਪੁਰ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਗੁਰਦਾਸਪੁਰ ਵਿਆਹੀ ਸੀ, ਕਿਹੜਾ ਪਿੰਡ ਜੀ? ਸੰਤ ਨਗਰ ਮਹੱਲੇ ਜੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ?
ਇਹਨਾਂ ਨੂੰ 1.5 ਸਾਲ ਹੋ ਗਿਆ ਜੀ।
ਕੀ ਵਾਰਦਾਤ ਹੋਈ?
ਤੇ ਵਾਰਦਾਤ ਉਹਦੇ ਪ੍ਰਾਹੁਣੇ ਨੇ ਕੀਤੀ ਹੈਗੀ ਜੀ, ਉਹਨੇ ਚਾਕੂ ਮਾਰ ਕੇ ਉਹਦੀ ਹੱਤਿਆ ਕੀਤੀ ਆ। ਇਹ ਆਪਣੇ ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ? ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਕੋਲ ਇਹੀ ਮੰਗ ਆ ਜੀ, ਉਹ ਕੁੜੀ ਨੂੰ ਇੱਥੇ ਬੁਲਾਇਆ ਜਾਏ ਸਾਡੇ ਕੋਲ। ਹਾਂਜੀ, ਉਹਦੀ ਡੈੱਡ ਬੋਡੀ ਬੁਲਾਈ ਜਾਏ ਜੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.